ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਵਾਸਤੇ ਪੰਜਾਬ ਦਾ ਪੈਸਾ ਖਾਣਾ ਜ਼ਹਿਰ ਹੈ, ਸਲਫਾਸ ਦੀਆਂ ਗੋਲੀਆਂ ਨੇ। ਇੱਕ ਪਾਸੇ ਪੈਸਾ ਤੇ ਦੂਜੇ ਪਾਸੇ ਜੇਕਰ ਸਲਫਾਸ ਦੀਆਂ ਗੋਲੀਆਂ ਪਈਆਂ ਹੋਣ ਤੇ ਮੈਂ ਪੈਸੇ ਨੂੰ ਨਹੀਂ ਖਾਵਾਂਗਾ, ਮੈਂ ਸਲਫਾਸ ਦੀਆਂ ਗੋਲੀਆਂ ਖਾਣਾ ਬਿਹਤਰ ਸਮਝਾਂਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਜਿਹੜੀ ਭ੍ਰਿਸ਼ਟਾਚਾਰ ਦੇ ਨਾਮ ਨੂੰ ਲੈ ਕੇ ਜੁਮਲੇਬਾਜ਼ੀ ਕੀਤੀ ਜਾ ਰਹੀ ਸੀ, ਉਸ ਦੀ ਜਿਹੜੀ ਆ ਠੁੱਸ ਬੋਲ ਗਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਕਸੂਤੇ ਫਸ ਗਏ ਨੇ। CBI ਜਾਂਚ ਕਰੇਗੀ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ 24 ਘੰਟਿਆਂ ਦੇ ਵਿੱਚ ਕੋਈ ਬਿਆਨ ਨਹੀਂ ਆਇਆ ਕਿ ਜਿਹੜਾ ਇਲਜ਼ਾਮ ਭ੍ਰਿਸ਼ਟਾਚਾਰੀ ਦਾ ਸਾਡੇ ਉੱਤੇ ਲੱਗਿਆ ਹੈ, ਉਹ ਗਲਤ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਈ ਬਿਆਨਬਾਜ਼ੀ ਦੇਵੇ, ਕੋਈ ਗੱਲਬਾਤ ਕਰੇ, ਉਸ ਦੀ ਮਿਮਿਕਰੀ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਕੀਤੀ ਜਾਂਦੀ ਹੈ। ਲੇਕਿਨ ਇੰਜ ਲੱਗਦਾ ਹੈ ਕਿ ਜਿਵੇਂ ਮੂੰਹ ਦੇ ਵਿੱਚ ਘੁੱਗੜੀਆਂ ਪੈ ਗਈਆਂ ਹੋਣ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ। 24 ਘੰਟੇ ਹੋ ਗਏ ਨੇ, ਅੱਜ ਤੱਕ ਕਿਸੇ ਵੀ ਤਰ੍ਹਾਂ ਦਾ ਬਿਆਨ ਨਹੀਂ ਆਇਆ ਕਿ ਘਪਲਾ ਕੀਤਾ ਹੈ, ਨਹੀਂ ਕੀਤਾ, ਅਸੀਂ ਭ੍ਰਿਸ਼ਟਾਚਾਰੀ ਕੀਤੀ ਹੈ, ਨਹੀਂ ਕੀਤੀ। ਵੈਸੇ ਤਾਂ ਕਹਿੰਦੇ ਨੇ ਕਿ ਜ਼ੀਰੋ ਟੋਲਰੈਂਸ ਹੈ ਭ੍ਰਿਸ਼ਟਾਚਾਰ ਤੇ ਭ੍ਰਿਸ਼ਟਾਚਾਰੀ ਨੂੰ ਲੈ ਕੇ, ਡਰੱਗ ਤਸਕਰੀ ਨੂੰ ਲੈ ਕੇ ਜ਼ੀਰੋ ਟੋਲਰੈਂਸ ਹੈ, ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਲੇਕਿਨ ਮਾਮਲਾ ਹੈ 144 ਟੋਇਟਾ ਦੀਆਂ ਗੱਡੀਆਂ ਦਾ, ਜਿਹੜੀਆਂ ਆਮ ਬੰਦੇ ਨੂੰ 10 ਲੱਖ ਰੁਪਏ ਰਿਆਇਤ ਦੇ ਨਾਲ ਘੱਟ ਮੁੱਲ ਤੇ ਉਹ ਗੱਡੀਆਂ ਮਿਲਦੀਆਂ ਨੇ, ਲੇਕਿਨ ਇਹਨਾਂ ਨੇ 36-36 ਲੱਖ ਰੁਪਈਆ ਉਸ ਦਾ ਕਿਵੇਂ ਭਰ ਦਿੱਤਾ? ਜਿਹੜੀ ਚੀਜ਼ 26 ਲੱਖ ਰੁਪਏ ਦੀ ਮਿਲਣੀ ਸੀ, ਉਸ ਦਾ ਪੰਜਾਬ ਸਰਕਾਰ ਵੱਲੋਂ ਟੋਇਟਾ ਦੀ ਕੰਪਨੀ ਨੂੰ 36 ਲੱਖ ਰੁਪਈਆ ਕਿਉਂ ਪੇ ਕੀਤਾ ਗਿਆ? ਕੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪੰਜਾਬ ਦੇ ਪੈਸਿਆਂ ਦੀ ਕਦਰ ਨਹੀਂ? ਵੈਸੇ ਤਾਂ ਕਹਿੰਦੇ ਕਿ ਇੱਕ ਇੱਕ ਰੁਪਈਏ ਦਾ ਹਿਸਾਬ ਸਾਡੇ ਕੋਲ ਲੈ ਲਓ। ਸਾਢੇ ਤਿੰਨਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਤੇ ਵੱਡਾ ਇਲਜ਼ਾਮ ਲੱਗਿਆ ਹੈ, ਉਹ ਵੀ ਭ੍ਰਿਸ਼ਟਾਚਾਰ ਦਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਕਿਵੇਂ ਰਾਜਵੀਰ ਸਿੰਘ ਘਰਾਚੋਆਣਾ, ਜੋ ਪੰਜਾਬ ਦੇ ਮੁੱਖ ਮੰਤਰੀ ਦੇ OSD ਰਹਿ ਚੁੱਕੇ ਨੇ, ਉਸ ਨੂੰ ਕਿਵੇਂ ਦੇ ਸਕਦੇ ਆ? ਦੋ ਗੱਡੀਆਂ ਗਿਫਟ 36-36 ਲੱਖ ਰੁਪਏ ਦੀਆਂ ਕਿਵੇਂ ਦੇ ਸਕਦੇ ਆ, ਉਹ ਵੀ ਟੋਇਟਾ ਦੀਆਂ, ਜਿਹੜੀ ਟੋਇਟਾ ਤੋਂ ਪੰਜਾਬ ਪੁਲਿਸ ਵਾਸਤੇ ਗੱਡੀਆਂ ਖਰੀਦੀਆਂ ਗਈਆਂ ਸੀ? ਲਗਭਗ 15 ਤੋਂ 20 ਕਰੋੜ ਰੁਪਏ ਦਾ ਘਪਲਾ ਦੱਸਿਆ ਜਾ ਰਿਹਾ ਹੈ। ਉਸ ਦੇ ਸਬੂਤ ਇਕੱਠੇ ਕਰ ਲਏ ਗਏ ਨੇ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਜਾ ਚੁੱਕੀ ਹੈ, CBI ਨੂੰ ਇਸ ਦੀ ਵੀ ਸ਼ਿਕਾਇਤ ਦਿੱਤੀ ਜਾ ਰਹੀ ਹੈ, ED ਨੂੰ ਵੀ ਇਸ ਦੀ ਸ਼ਿਕਾਇਤ ਦਿੱਤੀ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Mann ਕਸੂਤੇ ਫਸਣਗੇ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਦੀ ਜਾਨ ਤੇ ਬਣ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਮਜਬੂਰ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿ ਤੁਸੀਂ ਕਲਾਸਾਂ ਲਓ ਜਿਹੜੀਆਂ ਸਤਿੰਦਰ ਜੈਨ ਤੁਹਾਨੂੰ ਦੱਸ ਰਿਹਾ ਹੈ ਲੈਂਡ ਪੂਲਿੰਗ ਪਾਲਿਸੀ ਵਾਸਤੇ। ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਵਾਸਤੇ ਹੈ, ਇਹਨਾਂ ਨੂੰ ਵੱਡਾ ਫਾਇਦਾ ਹੋਵੇਗਾ। ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਵਰਗਲਾਇਆ ਜਾ ਰਿਹਾ ਹੈ ਪੰਜਾਬ ਦੇ ਲੋਕਾਂ ਨੂੰ। ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਇੱਕ ਠੋਕ ਕੇ ਹੋਕਾ ਦੇ ਰਹੇ ਨੇ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ, ਉਹ ਪੰਜਾਬ ਦੇ ਕਿਸਾਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਹਾਲਾਂਕਿ ਜ਼ਮੀਨ ਵੇਚ ਕੇ ਜੇ ਆਪਾਂ ਕਿਸੇ ਆਮ ਮਾਤੜ ਬੰਦੇ ਕੋਲ ਵੀ ਸਲਾਹ ਲਈਏ ਤੇ ਉਹ ਵੀ ਕਹੇਗਾ ਕਿ ਜ਼ਮੀਨ ਵੇਚਣ ਦਾ ਫਾਇਦਾ ਨਹੀਂ। ਜਿਸ ਤਰ੍ਹਾਂ ਜ਼ਮੀਨ ਘਟਦੀ ਜਾ ਰਹੀ ਹੈ, ਕਦੇ ਸੈਂਟਰ ਸਰਕਾਰ ਵੱਲੋਂ ਕਿਹੜਾ ਪ੍ਰੋਜੈਕਟ ਲਾ ਦਿੱਤਾ ਜਾਂਦਾ ਹੈ, ਕਦੇ ਭਾਰਤਮਾਲਾ ਰੋਡ ਬਣਾ ਦਿੱਤੇ ਜਾਂਦੇ ਨੇ। ਹਾਲਾਂਕਿ ਕਹਿੰਦੇ ਨੇ ਕਿ ਇੱਥੋਂ ਜਿਹੜੀ ਹੈ ਬੁਲਟ ਟ੍ਰੇਨ ਦੀ ਜਿਹੜੀ ਹੈ ਰੇਲ ਲਾਈਨ ਕੱਢਣੀ ਹੈ ਤੇ ਉਸ ਤਰ੍ਹਾਂ ਤਾਂ ਪੰਜਾਬ ਦੀ ਜ਼ਮੀਨ ਖਤਮ ਹੋ ਜਾਵੇਗੀ। ਜੇਕਰ ਪੰਜਾਬ ਦੀ ਜ਼ਮੀਨ ਖਤਮ ਹੋ ਗਈ ਤਾਂ ਪੰਜਾਬ ਦੇ ਲੋਕ ਰੁਜ਼ਗਾਰ ਵਾਸਤੇ ਜਾਣਗੇ ਕਿੱਧਰ? ਇਸ ਕਰਕੇ ਹੁਣ ਕਲਾਸਾਂ ਲਈਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸਾਰੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਕਹਿ ਦਿੱਤਾ ਹੈ ਵੀ ਕਿਸੇ ਦੇ ਨਾਲ ਕੋਈ ਕਿੰਤੂ ਪਰੰਤੂ ਨਹੀਂ, ਕਿਸੇ ਦੇ ਨਾਲ ਕੋਈ ਨਰਮਾਈ ਨਹੀਂ। ਸਖਤੀ ਨਾਲ ਕਿਹਾ ਜਾਂਦਾ ਹੈ ਕਿ ਲੋਕਾਂ ਨੂੰ ਇਹ ਨੀਤੀ ਤੋਂ ਜਾਣੂ ਕਰਵਾਇਆ ਜਾਏ ਤਾਂ ਕਿ ਉਹ ਜ਼ਮੀਨ ਐਕਵਾਇਰ ਕੀਤੀ ਜਾਵੇ ਲੈਂਡ ਪੂਲਿੰਗ ਪਾਲਿਸੀ ਨੀਤੀ ਦੇ ਤਹਿਤ। ਤੇ ਦੂਸਰੇ ਪਾਸੇ CBI ਅਤੇ ਵਿਜੀਲੈਂਸ ਅਤੇ ਈਡੀ ਨੂੰ ਚਿੱਠੀ ਲਿਖ ਦਿੱਤੀ ਹੈ ਸੁਖਪਾਲ ਸਿੰਘ ਖਹਿਰਾ ਵੱਲੋਂ ਕਿ 144 ਗੱਡੀਆਂ ਜਿਹੜੀਆਂ ਖਰੀਦੀਆਂ ਗਈਆਂ ਨੇ, 10-10 ਲੱਖ ਰੁਪਇਆ ਐਕਸਟਰਾ ਕਿਉਂ ਦਿੱਤਾ ਗਿਆ? ਜੇਕਰ ਉਹ ਪੈਸਾ ਨਹੀਂ ਦਿੱਤਾ ਗਿਆ, ਉਹ ਪੈਸਾ ਸ਼ੋਅ ਕਿਉਂ ਕੀਤਾ ਗਿਆ? ਜੇਕਰ ਉਹ ਪੈਸਾ ਸ਼ੋਅ ਕੀਤਾ ਗਿਆ ਹੈ, ਉਹ ਪੈਸਾ ਲਾਇਆ ਕਿੱਥੇ ਗਿਆ? ਇਸ ਬਾਰੇ ਹੁਣ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ ਭ੍ਰਿਸ਼ਟਾਚਾਰ ਨੂੰ ਲੈ ਕੇ। ਧੰਨਵਾਦ।